NH-7 ਦਾ ਹਾਲ ਦੇਖ ਲਓ, ਆਦੇਸ਼ ਕੋਲੇ ਆ ਗੱਡੀਆਂ ਦਾ ਤੁਸੀਂ ਦੇਖ ਹੀ ਰਹੇ ਹੋ ਕੀ ਹਾਲ ਹੈ। ਦੋਨੇ ਪਾਸੇ ਜਾਮ ਘੱਟੋ ਘੱਟ ਕਿਲੋਮੀਟਰ, ਕਿਲੋ ਤਾਂ ਜ਼ਿਆਦਾ ਹੈ, ਮਤਲਬ 2-2 3-3 ਕਿਲੋਮੀਟਰ ਲੰਬੇ ਜਾਮ ਆ। ਉਹ ਬਾਈਕ ਵਾਲਾ ਆ ਰਿਹਾ, ਦੇਖੋ ਹਾਲਾਤ। ਜਦੋਂ ਕੋਲ ਦੀ ਗੱਡੀ ਲੰਘਦੀ ਆ ਤਾਂ ਮਹਿਸੂਸ ਹੁੰਦਾ। ਪਾਣੀ ਦੇਖੋ ਇੱਧਰ ਚੜ੍ਹਦਾ, ਦਰਿਆ ਟੁੱਟਿਆ ਹੁੰਦਾ ਜਿਵੇਂ, ਇਸ ਤਰ੍ਹਾਂ ਪਾਣੀ ਹੈ। ਔਰ ਕੋਈ ਪ੍ਰਬੰਧ ਨਹੀਂ NH ਦਾ, NH-7 ਦੇ ਇੱਥੇ ਪੁਖਤਾ ਪ੍ਰਬੰਧ ਚਾਹੀਦੇ ਇਹਦੇ ਲਈ, ਤਾਂ ਕਿ ਤੁਸੀਂ ਉਹ ਟਰੈਕਟਰ ਦੇਖੋ ਹੁਣ, ਕਿਉਂਕਿ ਗੱਡੀ ਵਾਲਾ ਰਿਸਕ ਨਹੀਂ ਲੈ ਸਕਦਾ ਇੰਨੇ ਪਾਣੀ ਦੇ ਵਿੱਚ। ਜਨਰੇਟਰ ਬਿਲਕੁਲ ਵਿੱਚ ਡੁੱਬਦਾ ਤੁਰਿਆ ਜਾਂਦਾ। ਉਹ ਜੀਪ ਜਾ ਰਹੀ ਹੈ ਸਾਈਡ ਤੋਂ, ਉਹਦੇ ਹਾਲ ਦੇਖ ਲਓ। ਤਾਂ ਪ੍ਰਬੰਧ ਚਾਹੀਦੇ ਆ, ਬੋਰ ਵਗੈਰਾ ਕਰਨੇ ਚਾਹੀਦੇ ਆ, ਬੋਰ ਹੋਣ ਤਾਂ ਕਿ ਇਹ ਮਤਲਬ ਟੋਲ ਬੜਾ ਵਧੀਆ ਲਿਆ ਜਾਂਦਾ, ਟੋਲ ਤੋਂ ਕੋਈ ਨਹੀਂ ਸੌਖਾ ਲੰਘਣ ਦਿੱਤਾ ਜਾਂਦਾ। ਜੇ ਕੋਈ ਗੱਡੀ ਲੰਘ ਵੀ ਜਾਂਦੀ, ਉਹਦਾ ਮੋਬਾਈਲ ਨਾਲ ਫੋਟੋ ਖਿੱਚ ਲਈ ਜਾਂਦੀ ਹੈ ਕਿ ਆਪਾਂ ਬਾਅਦ ਚ ਉਹਦਾ ਟੋਲ ਕੱਟ ਲਾਂਗੇ। ਪਰ ਕੀ ਅਗਰ ਟੋਲ ਲੈ ਰਹੇ ਹੋ ਰੋਡ ਤੇ, ਤਾਂ ਇਹ ਤੁਹਾਡਾ ਫਰਜ਼ ਨਹੀਂ ਹੈ ਵੀ ਲੋਕਾਂ ਦੀਆਂ ਗੱਡੀਆਂ 'ਚ ਹੁਣ ਪਾਣੀ ਪੈ ਰਿਹਾ ਹੈਗਾ, ਹਾਲਾਤ ਮਾੜੇ ਆ। ਕੋਈ ਆ ਮੋਟਰਸਾਈਕਲ ਵਾਲਿਆਂ ਦੇ ਹਾਲਾਤ ਦੇਖ ਲਓ ਤੁਸੀਂ, ਕਾਰਾਂ ਦੇ ਦੇਖ ਲਓ। ਤੇ ਕੀ ਕਰਨਾ ਹੁਣ? ਮੇਰੇ ਸਾਹਮਣੇ ਇੱਕ ਬੁਲਟ ਸੀਗਾ, ਇਹਦਾ ਪਾਣੀ ਪੈ ਗਿਆ ਇਹਦੇ 'ਚ ਵੀ। ਹੁਣ ਇਹ ਇੰਨਾ ਕੀ ਪਤਾ ਨਹੀਂ ਕਿੰਨਾ ਕੁ ਜਾਮ ਬਣਾ ਦੂ। ਤਾਂ ਇਹ ਹਾਲਾਤ ਆ, ਇਹਦੇ ਲਈ NH ਨੂੰ ਪ੍ਰਬੰਧ ਵੀ ਕਰਨੇ ਪੈਣੇ ਆ। ਦੇਖੋ, ਅਗਰ ਟੋਲ ਲੈ ਰਹੇ ਹੋ ਤਾਂ ਇਹ ਵੀ ਪ੍ਰਬੰਧ ਜ਼ਰੂਰ ਕਰੋ। ਤੁਸੀਂ ਹਾਲ ਦੇਖ ਲਓ ਦੋਨੋਂ ਪਾਸਿਆਂ ਦੇ। ਔਰ ਇੱਥੇ ਮੈਨੂੰ ਲੱਗਦਾ ਵੀ ਲਹਿਰੇ ਬੇਗੇ ਤੱਕ ਆਦੇਸ਼ ਤੋਂ ਲੈ ਕੇ ਜਾਮ ਜਿਹੜਾ ਇਦੋਂ ਪਹਿਲਾਂ ਲੱਗ ਚੁੱਕਿਆ ਸੀ, ਜਿੱਥੋਂ ਮੈਂ ਹੀ ਤਕਰੀਬਨ 1 ਘੰਟੇ 'ਚ ਉਹ ਸਾਇਲੈਂਸਰ ਸਾਰੀਆਂ ਗੱਡੀਆਂ ਦੇ ਜਿਹੜੇ ਪਾਣੀ 'ਚ ਹੀ ਤਕਰੀਬਨ ਚੱਲ ਰਹੇ। ਉਹ ਦੇਖੋ ਤੁਸੀਂ ਸਵਿਫਟ ਦਾ ਸਾਇਲੈਂਸਰ, ਉਹ ਕਦੋਂ ਵੀ ਇਹ ਤੋਂ ਬਾਅਦ ਗੱਡੀ ਰੁਕ ਸਕਦੀ ਹੈ। ਪਾਣੀ ਦੀਆਂ ਛੱਲਾਂ ਧੱਕ ਰਹੀਆਂ ਗੱਡੀਆਂ ਨੂੰ ਬੁਰੀ ਤਰ੍ਹਾਂ। ਤਾਂ NH-7 ਦੇ ਹਾਲਾਤ ਹੈ, ਬਹੁਤ ਮਾੜੇ ਹਾਲਾਤ ਹੈ। ਦੇਖੋ, ਪਹਿਲਾਂ ਹੀ ਮੀਂਹ ਪਿਆ ਇੱਥੇ ਚੱਜ ਦਾ ਇਸ ਏਰੀਏ 'ਚ, ਖੈਰ ਇਹ ਤੋਂ ਪਹਿਲਾਂ ਕੋਈ ਭਾਰੀ ਬਾਰਿਸ਼ ਹੋਈ ਨਹੀਂ, ਤਾਂ ਪਹਿਲੇ ਹੀ ਬਾਰਿਸ਼ ਨੇ ਹਾਲ ਕੀ ਕਰਤਾ। ਉਧਰ ਵੀ ਦੇਖ ਲਓ, ਇੱਧਰ ਵੀ ਦੇਖ ਲਓ। ਬੋਰਾਂ ਦਾ ਪ੍ਰਬੰਧ ਨਾ ਹੋਣ ਕਰਕੇ, ਪੁਖਤਾ ਪ੍ਰਬੰਧ ਨਹੀਂ ਹੈ, ਜਿਹਦੇ ਕਰਕੇ ਪੂਰੇ ਦਾ ਪੂਰਾ ਇੱਥੇ ਸਿਸਟਮ ਹੈ ਜਿਹੜਾ ਤਹਿਸ ਨਹਿਸ ਹੋ ਚੁੱਕਿਆ ਇਸ ਰੋਡ ਦਾ। ਔਰ ਇਹ ਅਗਰ ਇਹ ਬਾਰਿਸ਼ ਅੱਧਾ ਪੌਣਾ ਘੰਟਾ ਹੋਰ ਪੈ ਜਾਂਦੀ ਤਾਂ ਮੇ ਬੀ ਇਹ ਰੋਡ ਬਲੌਕ ਕਰਨਾ ਪੈਂਦਾ ਇੱਕ ਦੋ ਦਿਨਾਂ ਲਈ, ਰੋਡ ਨਹੀਂ ਚੱਲ ਸਕਦਾ ਜੀ। ਤੁਹਾਨੂੰ ਮੈਂ ਗੱਡੀ ਦਿਖਾਵਾਂ, ਤੁਸੀਂ ਦੇਖੋ ਕੀ ਹਾਲਾਤ ਆ ਉਧਰ ਗੱਡੀਆਂ ਦੇ। ਔਰ ਉਹ ਬੱਸ ਜਾ ਰਹੀ ਹੈ ਨਾਲ ਦੀ, ਬੱਸ ਦੇਖੋ ਪੂਰੀ ਦੀ ਪੂਰੀ ਜਿਹੜੀ ਵਿੱਚ ਡੁੱਬੀ ਵੀ ਹੈ। ਔਰ ਆਹ ਛੱਲਾਂ ਦੇਖੋ ਇੱਧਰ, ਛੱਲਾਂ ਦੇਖ ਲਓ, ਬਾਈਕ ਵੀ, ਦੂਜਾ ਬਾਈਕ ਚੋਂ ਧੂੰਆਂ ਨਿਕਲਣ ਲੱਗ ਗਿਆ। ਤਾਂ ਇਹ ਹਾਲਾਤ ਆ ਔਰ ਸਮੈਲਾਂ ਆਉਣ ਲੱਗ ਗਈਆਂ ਤੋਂ। ਤਾਂ ਇਹ ਹਾਲਾਤ ਆ NH-7 ਦੇ। ਬੜੀ ਇਹ ਸਰਕਾਰ ਨੂੰ ਜਾਂ NH-7 ਦੇ ਜਿਹੜੇ ਅਧਿਕਾਰੀਆਂ ਨੂੰ, NHAI ਨੂੰ ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਕਿ ਜਦੋਂ ਤੁਹਾਨੂੰ ਪਤਾ ਵੀ ਇਹ ਰੋਡ ਨੀਵਾਂ ਹੈ, ਜਾਂ ਤਾਂ ਇੱਥੇ ਰੋਡ ਦਾ ਕੋਈ ਹੱਲ ਕਰਿਆ ਜਾਵੇ ਵੀ ਇਹਨੂੰ ਉੱਚਾ ਹੋਣਾ ਚਾਹੀਦਾ। ਅਗਰ ਰੋਡ ਨੀਵਾਂ ਤਾਂ ਬੋਰਵੈਲ ਹੋਣੇ ਚਾਹੀਦੇ ਆ ਤਾਂ ਕਿ ਪਾਣੀ ਨੂੰ ਰੀਚਾਰਜ ਕੀਤਾ ਜਾਵੇ, ਧਰਤੀ ਦੇ ਵਿੱਚ ਪਾਇਆ ਜਾਵੇ, ਜਿਹਦਾ ਫਾਇਦਾ ਵੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਚਲੋ ਪਾਣੀ ਵੀ ਅਗਰ ਇੰਨਾ ਪਾਣੀ ਆ ਜਾਂਦਾ, ਪਰ ਹਾਲਾਤ ਬਦ ਤੋਂ ਬਦਤਰ ਹੈ। ਉਹ ਮੂਹਰੇ ਤੁਹਾਨੂੰ ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾਵਾਂ, ਸਾਇਲੈਂਸਰ ਉਹਦਾ ਜਿਹੜਾ ਕਾਰ ਦਾ, ਉਹ ਬਿਲਕੁਲ ਪਾਣੀ 'ਚ ਚੱਲ ਰਿਹਾ ਔਰ ਕਦੋਂ ਵੀ ਇਹ ਕਾਰ ਬੰਦ ਹੋ ਸਕਦੀ ਹੈ। ਇਹ ਬਾਈਕ ਦਾ ਵੀ ਸਾਇਲੈਂਸਰ ਹੈ ਜਿਹੜਾ ਪਾਣੀ ਦੇ ਨਾਲ ਚੱਲ, ਔਰ ਇਹ ਸਾਈਡ ਬਹੁਤ ਉੱਚੀ ਆ। ਜੇ ਮੈਂ ਉੱਥੇ ਕਹਾਂ ਤਾਂ ਉੱਥੇ ਪੋਸੀਬਿਲਿਟੀ ਨਹੀਂ ਹੈ ਵੀ ਉੱਥੇ ਗੱਡੀ ਚੱਲ ਜੂ। ਜਾਂ ਤਾਂ ਉਹ ਪਰਲੀ ਸਾਈਡ ਚੱਲੂ ਜਾਂ ਇੱਧਰਲੀ ਸਾਈਡ, ਵਿਚਾਲੇ ਇੱਥੇ ਗੱਡੀ ਨਹੀਂ ਜਾ ਸਕਦੀ। ਤਾਂ ਲਹਿਰਾਂ ਆਉਂਦੀਆਂ ਪੂਰੀ ਬੁਰੀ ਤਰ੍ਹਾਂ। ਲਹਿਰਾਂ ਦੇਖੋ ਤੁਸੀਂ, ਦੇਖੋ ਆਹ ਲਹਿਰ ਦੇਖੋ ਪਾਣੀ ਦੀ। ਇਹ ਲਹਿਰਾਂ ਅਕਸਰ ਹੀ ਆਪਾਂ ਨੂੰ ਦਰਿਆਵਾਂ 'ਚ ਜਾਂ ਮੈਂ ਕਹਾਂ ਮਤਲਬ ਵੱਡੇ ਸਮੁੰਦਰਾਂ 'ਚ ਤਾਂ ਮੰਨ ਸਕਦੇ ਹਾਂ ਵੀ ਇਹ ਆਉਣ, ਪਰ ਇੱਕ ਸੜਕ ਤੇ ਲਹਿਰਾਂ ਆਈਆਂ ਪਈਆਂ, ਹਾਲਾਤ ਬਹੁਤ ਗੰਭੀਰ ਹੈ। NHAI ਨੂੰ ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਉਹ ਦੇਖੋ ਸਾਇਲੈਂਸਰ ਉਹਦਾ।